ਰਾਧਾ ਸੁਆਮੀ ਜੀ, ਬੋਲ ਅਨਮੋਲ ਤੁਹਾਡੇ ਸਾਹਮਣੇ ਸੋਚ ਵਿਚਾਰ ਨੂੰ ਅੱਜ ਕੱਲ੍ਹ ਦੇ ਮਾਹੌਲ ਦੇ ਅਨੁਸਾਰ ਲੈ ਕੇ ਕੁਝ ਪੰਕਤੀਆਂ ਪ੍ਰਸਤੁਤ ਹਨ ਜੀ, ਜਿਸ ਦਾ ਸ਼ੀਰਸ਼ਕ ਸੋਚ ਦੀ ਅਪਾਹਜਤਾ। ਸੋਚ ਦੀ ਅਪਾਹਜਤਾ ਦਾ ਨਾ ਕੋਈ ਦਾਰੂ ਤੇ ਨਾ ਕੋਈ ਇਲਾਜ ਹੈ, ਲੋਕ ਫਾਇਦਾ ਹੀ ਉਠਾਉਂਦੇ ਹਨ। ਲੋਕ ਫਾਇਦਾ ਹੀ ਉਠਾਉਂਦੇ ਹਨ, ਬਣ ਕੇ ਇਸ ਦੇ ਮੁਹਤਾਜ। ਸਰੀਰ ਦੇ ਟੁੱਟੇ ਅੰਗਾਂ ਦਾ ਬਦਲ ਤਾਂ ਲੱਭ ਜਾਂਦਾ ਹੈ। ਸਰੀਰ ਦੇ ਟੁੱਟੇ ਅੰਗਾਂ ਦਾ ਬਦਲ ਤਾਂ ਲੱਭ ਜਾਂਦਾ ਹੈ, ਭਾਵ ਬਣਾਉਟੀ ਲੱਗ ਜਾਂਦੇ ਹਨ, ਪਰ ਮਨ ਦੀ ਇਸ ਕਮਜ਼ੋਰੀ ਦਾ, ਭਾਵ ਸੋਚ ਦੀ ਅਪਾਹਜਤਾ ਦਾ ਕੋਈ ਇਲਾਜ ਨਾ ਹੱਲ ਲੱਭ ਪਾਉਂਦਾ ਹੈ। ਪਰ ਮਨ ਦੀ ਇਸ ਕਮਜ਼ੋਰੀ ਦਾ ਕੋਈ ਹੱਲ ਨਾ ਲੱਭ ਪਾਉਂਦਾ ਹੈ। ਰਾਧਾ ਸੁਆਮੀ ਜੀ, ਬੋਲ ਅਨਮੋਲ। ਸੋਚਾਂ ਦੇ ਸਾਰਥੀ, ਤਾਂ ਹੀ ਸ਼ਬਦ ਵਰਤਿਆ ਗਿਆ ਹੈ।
ਛੱਡ ਜਾਂਗੇ ਛਾਪ ਜਿਵੇਂ ਦੇਵੀ।